ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਵਿੱਚ ਤੁਹਾਡਾ। ਦੋਸਤੋ, ਅੱਜ ਅਸੀਂ ਕਰਾਂਗੇ Orient company ਦੇ 2 ਰੋਡ ਵਾਲੇ ਹੀਟਰ ਨੂੰ ਰਿਪੇਅਰ। ਤਾਂ ਚਲੋ ਜਲਦੀ ਜਲਦੀ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਮੇਰੇ ਪਾਸ ਬਿਲਕੁਲ ਬ੍ਰੈਂਡ ਨਿਊ ਪੀਸ ਸੀਗਾ। ਐਕਚੁਅਲ ਕਸਟਮਰ ਆਇਆ ਸੀਗਾ ਮੇਰੇ ਕੋਲ ਹੀਟਰ ਪਰਚੇਜ਼ ਕਰਨ ਵਾਸਤੇ, ਤੇ ਜਦ ਮੈਂ ਦੇਖਿਆ ਤੇ ਇਹਦੀ ਰੋਡ ਜਿਹੜੀ ਆ ਟੁੱਟੀ ਹੋਈ ਹੈ। ਅੱਜ ਅਸੀਂ ਇਹਦੀ ਰੋਡ ਨੂੰ ਚੇਂਜ ਕਰਾਂਗੇ ਤੇ ਨਾਲ ਹੀ ਦੇਖਾਂਗੇ ਇਹਦੇ ਵਿੱਚ ਹੋਰ ਕੀ ਫਾਲਟ ਹੈਗਾ। ਦੋਸਤੋ, ਇਹ ਬ੍ਰੈਂਡ ਨਿਊ ਪੀਸ ਸੀਗੇ। ਜਦੋਂ ਕਸਟਮਰ ਨੂੰ ਮੈਂ ਦੇਣ ਲੱਗਾ ਤੇ ਅਚਾਨਕ ਹੀ ਮੇਰਾ ਧਿਆਨ ਪਿਆ ਤੇ ਰੋਡ ਟੁੱਟੀਆਂ ਹੋਈਆਂ। ਜਦ ਮੈਂ ਸੈਕਿੰਡ ਵਾਲਾ ਹੀਟਰ ਚੈੱਕ ਕੀਤਾ, ਉਹਦੇ 'ਚ ਵੀ ਬ੍ਰੇਕੇਜ ਸੀਗੀ। ਮੇ ਬੀ ਸ਼ਾਇਦ ਟਰਾਂਸਪੋਰਟ 'ਤੇ ਜਿਹੜਾ ਇਹ ਡੈਮੇਜ ਹੋ ਚੁੱਕੀਆਂ ਰੋਡਾਂ। ਸਭ ਤੋਂ ਪਹਿਲਾਂ ਇਹਦੇ ਸਾਈਡਾਂ ਦੇ ਕਵਰ ਆਪਾਂ ਖੋਲ੍ਹ ਲੈਣੇ ਆ। ਉਸ ਤੋਂ ਬਾਅਦ ਆਪਾਂ ਖੋਲ੍ਹਾਂਗੇ ਇਹਦੇ ਕਨੈਕਸ਼ਨ। ਫਿਰ ਆਪਾਂ ਦੂਸਰੀ ਸਾਈਡ ਤੋਂ ਵੀ ਇਹਦੇ ਕਨੈਕਸ਼ਨ ਖੋਲ੍ਹ ਦੇਣੇ ਆ। ਤੇ ਦੋਸਤੋ, ਪੇਚਕਸ ਦੀ ਮਦਦ ਦੇ ਨਾਲ ਤੁਸੀਂ ਇਹਦੇ ਜਿਹੜੇ ਲੌਕ ਆ ਉਹਨਾਂ ਨੂੰ ਉੱਪਰ ਨੂੰ ਉਠਾ ਲੈਣਾ ਹਲਕੇ ਹਲਕੇ। ਦੋਸਤੋ, ਇਹ ਜਿਹੜੇ ਲੌਕ ਆ ਤੁਹਾਨੂੰ ਇੱਕ ਸਾਈਡ ਦੇ ਹੀ ਖੋਲ੍ਹਣ ਦੀ ਜ਼ਰੂਰਤ ਆ। ਇੱਕ ਸਾਈਡ ਤੋਂ ਖੋਲ੍ਹੋਗੇ ਤਾਂ ਰੋਡ ਜਿਹੜੀ ਆ ਆਪਣੇ ਆਪ ਬਾਹਰ ਆ ਜਾਏਗੀ ਆਰਾਮ ਨਾਲ। ਬਿਲਕੁਲ ਧਿਆਨ ਨਾਲ ਆਪਾਂ ਇਹਨੂੰ ਰੋਡ ਨੂੰ ਬਾਹਰ ਕੱਢ ਲੈਂਦੇ ਹਾਂ ਤੇ ਇੱਕ ਵਾਰ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਅੰਦਰ ਕੋਈ ਪੀਸ ਟੁੱਟਾ ਹੋਇਆ ਤਾਂ ਨਹੀਂ ਹੈਗਾ। ਇਹ ਛੋਟਾ ਜਿਹਾ ਪੀਸ ਇੱਕ ਅੰਦਰ ਫਸਿਆ ਹੋਇਆ, ਉਹਨੂੰ ਆਪਾਂ ਬਾਹਰ ਕੱਢ ਦਿੰਦੇ ਹਾਂ। ਇਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਨਵੀਂ ਰੋਡ। ਤਾਰ ਨੂੰ ਥੋੜ੍ਹਾ ਸਾਈਡ 'ਤੇ ਕਰ ਲੈਂਦੇ ਹਾਂ। ਦੋਸਤੋ, ਜਿਹੜਾ ਸਪੇਅਰ ਪਾਰਟ ਅਸੀਂ ਚੇਂਜ ਕਰਦੇ ਹਾਂ ਉਹ ਓਰੀਜਨਲ ਹੁੰਦਾ ਹੈ। ਸਾਡੇ ਕੋਲ Orient company ਤੋਂ ਅਸੀਂ ਜਿਹੜੀਆਂ ਰੋਡਸ ਨੇ ਇਹਦੀਆਂ ਮੰਗਾਈਆਂ ਹੋਈਆਂ। ਅਸੀਂ ਕਦੀ ਵੀ ਡੁਪਲੀਕੇਟ ਰੋਡਸ ਨਹੀਂ ਯੂਜ਼ ਕਰਦੇ। ਇਸ ਤੋਂ ਬਾਅਦ ਅਸੀਂ ਇਹਨੂੰ ਲਗਾਵਾਂਗੇ ਉੱਪਰ ਲੌਕ, ਇਹਦੀ ਪੱਤਰੀ ਲਗਾ ਕੇ ਜਿਹੜੇ ਸਾਈਡਾਂ ਦੇ ਲੌਕ ਆਪਾਂ ਸਿੱਧੇ ਕੀਤੇ ਸੀ ਉਹਨਾਂ ਨੂੰ ਅਸੀਂ ਮੋੜ ਦਿਆਂਗੇ। ਇਸ ਤੋਂ ਬਾਅਦ ਅਸੀਂ ਕਰਾਂਗੇ ਇਹਦੇ ਕਨੈਕਸ਼ਨ।
ਸਕਰੂ ਲਗਾ ਕੇ ਅਸੀਂ ਪ੍ਰੋਪਰ ਤਰੀਕੇ ਨਾਲ ਟਾਈਟ ਕਰ ਦਿਆਂਗੇ। ਉਸ ਤੋਂ ਬਾਅਦ ਆਪਾਂ ਖੋਲਾਂਗੇ ਇਹਦੇ ਟੌਪ ਤੇ ਦੋ ਸਕਰੂ ਜਿਹੜੇ ਲੱਗੇ ਹੋਏ ਆ ਤੇ ਨੀਚੇ ਇੱਕ ਰਾਈਟ ਸਾਈਡ ਤੇ ਸਕਰੂ ਤੇ ਇੱਕ ਲੈਫਟ ਸਾਈਡ ਦਾ ਸਕਰੂ ਆਪਾਂ ਖੋਲ੍ਹਣੇ ਆ। ਬਾਕੀ ਜਿਹੜੇ ਦੋ ਸੈਂਟਰ ਵਿੱਚ ਲੱਗੇ, ਉਹਨਾਂ ਨੂੰ ਆਪਾਂ ਹਲਕੇ ਹਲਕੇ ਲੂਜ਼ ਰੱਖਣਾ ਹੈ ਤੇ ਇਹਦਾ ਜਿਹੜਾ ਕਵਰ ਹੈ ਆਰਾਮ ਨਾਲ ਖੁੱਲ੍ਹ ਜਾਏਗਾ। ਉਸ ਤੋਂ ਬਾਅਦ ਇਹ ਦੇਖੋ ਦੋਸਤੋ, ਇਹਦੀ ਪਾਵਰ ਸਪਲਾਈ ਦੀ ਜਿਹੜੀ ਥਿੰਬਲ ਆ ਉਹ ਨਿਕਲਿਆ ਹੋਇਆ। ਆਪਾਂ ਇਹਨੂੰ ਸਭ ਤੋਂ ਪਹਿਲਾਂ ਫਿਕਸ ਕਰਾਂਗੇ। ਥਿੰਬਲ ਨੂੰ ਆਪਾਂ ਪਲਾਇਰ ਦੀ ਮਦਦ ਦੇ ਨਾਲ ਹਲਕਾ ਹਲਕਾ ਟਾਈਟ ਕਰ ਲੈਂਦੇ ਹਾਂ ਤਾਂ ਕਿ ਫਿਕਸ ਪ੍ਰੋਪਰ ਤਰੀਕੇ ਨਾਲ ਹੋ ਸਕੇ। ਇਸ ਤੋਂ ਬਾਅਦ ਇਹਦੇ ਉੱਪਰ ਕੈਪ ਲਗਾਵਾਂਗੇ ਤੇ ਹੁਣ ਦੋਸਤੋ ਅਸੀਂ ਹਲਕਾ ਜਿਹਾ ਇਹਨੂੰ ਬੰਦ ਕਰਕੇ ਤੇ ਟੈਸਟ ਕਰਾਂਗੇ ਕਿ ਹੀਟਰ ਚਾਲੂ ਹੋ ਚੁੱਕਿਆ ਕਿ ਨਹੀਂ। ਸਕਰੂ ਜਿਹੜੇ ਨੀਚੇ ਵਾਲੇ ਅਸੀਂ ਵਾਪਸ ਲਗਾ ਦਿੰਨੇ ਆ, ਉੱਪਰ ਵਾਲੇ ਵੀ ਲਗਾ ਦਿੰਨੇ ਆ। ਦੇਖੋ ਦੋਸਤੋ, ਪਾਵਰ ਸਪਲਾਈ ਔਨ ਹੋ ਚੁੱਕੀ ਹੈ। ਹੀਟਰ ਸਾਡਾ ਬਿਲਕੁਲ ਓਕੇ ਕਰ ਦਿੱਤਾ ਹੋਇਆ ਆਪਾਂ। ਹੁਣ ਅਸੀਂ ਇਹਦੇ ਲਗਾਵਾਂਗੇ ਸਾਈਡਾਂ ਦੇ ਕਵਰ। ਸਭ ਤੋਂ ਪਹਿਲਾਂ ਟੌਪ ਕਵਰ ਲਗਾਵਾਂਗੇ, ਉਸ ਤੋਂ ਬਾਅਦ ਇੱਕ ਸਾਈਡ ਦਾ ਕਵਰ ਲਗਾਵਾਂਗੇ ਆਪਾਂ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਆਪਣੇ ਦੋਸਤਾਂ ਦੇ ਨਾਲ। ਜੇ ਤੁਹਾਡਾ ਕੋਈ ਸਵਾਲ ਆ, ਮੈਨੂੰ ਕਮੈਂਟ ਬਾਕਸ 'ਚ ਪੁੱਛੋ, ਮੈਂ ਉਹਦਾ ਜ਼ਰੂਰ ਰਿਪਲਾਈ ਕਰਾਂਗਾ। ਸਕਰੂ ਅਸੀਂ ਸਾਰੇ ਲਗਾ ਦਿੱਤੇ। ਹੁਣ ਅਸੀਂ ਇਹਨੂੰ ਕਰਾਂਗੇ ਚੈੱਕ। ਦੇਖੋ ਦੋਸਤੋ, ਹੀਟਰ ਔਨ ਹੋ ਚੁੱਕਾ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। Thank you to watching.